ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਹੁਣ ਮਿਰਚ ਉੱਪਰ ਤੇਲੇ ਦਾ ਜਿਹੜਾ ਅਟੈਕ ਹੈ, ਬਹੁਤ ਜ਼ਿਆਦਾ ਹੈ। ਅਸੀਂ ਜਿਹੜਾ ਟਰਾਇਲ ਕਰਾ ਕਰਾ ਕੇ ਦਵਾਈਆਂ ਕਰਵਾਉਂਦੇ ਹਾਂ ਤਾਂ ਟਰਾਇਲ ਉਹ 'ਚੋਂ ਚੰਗੇ ਜਿਹੜੇ ਦਵਾਈਆਂ ਉਹ ਕੱਢਦੇ ਹਾਂ, ਜਿਹੜੀਆਂ ਤੇਲਾ ਸਾਫ਼ ਕਰ ਦਿੰਦੇ ਆ। ਜਿਵੇਂ ਆਈ ਰੋਬੋਟ ਪਲੱਸ ਟੈਂਗੋ ਦਾ ਰਿਜ਼ਲਟ ਬਹੁਤ ਸੋਹਣਾ ਸੀ, ਤੇਲਾ ਬਿਲਕੁਲ ਸਾਫ਼ ਕਰ ਲਿਆ ਸੀਗਾ। ਪਰ ਵਿੱਚ ਕੀ ਜਾਂਦੇ ਆ ਕੰਪਨੀ ਵਾਲੇ ਕੁਛ ਇਹੋ ਜਿਹੇ ਜਾ ਕੇ ਜਿਹੜੀ ਉਹਨੂੰ ਉਂਗਲ ਆ ਜਾਂਦਾ, ਫਾਰਮਰ ਵੀਰ ਨੂੰ ਗਲਤ ਕੋਈ ਚੀਜ਼ ਕਰਵਾ ਆਉਂਦੇ ਆ, ਉਹ ਦੁਬਾਰੇ ਤੇਲਾ ਫੇਰ ਵੱਧ ਜਾਂਦਾ ਹੈ ਤੇ ਫਾਰਮਰ ਵੀਰ ਨੂੰ ਸਮੱਸਿਆ ਉੱਡੀ ਫੇਰ ਖੜ੍ਹੀ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਨਹੀਂ, ਉਹ ਚੀਜ਼ ਤੁਸੀਂ ਰੈਕਮੈਂਡ ਨਾ ਕਰਿਆ ਕਰੋ, ਜਾਂ ਉਹ ਚੀਜ਼ ਦੇ ਬਾਰੇ ਟਰਾਈ ਕਰਾ ਕੇ ਦੇਖੋ ਵੀ ਕੰਮ ਕਰਦੀ ਕਿ ਨਾ ਕਰਦੀ ਹੈ। ਤੁਸੀਂ ਤਾਂ ਆਪਣਾ ਸਿਸਟਮ ਵੇਚ ਕੇ ਤੁਰ ਜਾਂਦੇ ਹੋ ਤੇ ਪਰ ਫਾਰਮਰ ਵੀਰ ਉਹ 'ਚ ਹੀ ਰਗੜਿਆ ਜਾਂਦਾ ਹੈ। ਹੁਣ ਦੁਬਾਰਾ ਦੇਖੋ ਤੇਲਾ ਫੇਰ ਚੜ੍ਹ ਗਿਆ। ਕਈ ਫਾਰਮਰ ਵੀਰ ਕਹਿੰਦੇ ਵੀ ਇਸ ਛੱਡਤੀ ਸੀ, ਮੁੜ ਕੇ ਸਪਰੇਅ ਹੋਰ ਕਰਤੀ ਸੀ, ਵਿੱਚ ਮੋਨੋ ਕਰਤੀ ਸੀ, ਐਂ ਕਰਤੀ ਸੀ, ਤੇਲਾ ਫੇਰ ਵੱਧ ਗਿਆ। ਤੁਹਾਨੂੰ ਬਹੁਤ ਵਾਰੀ ਸਮਝਾ ਚੁੱਕੇ ਹਾਂ ਬਾਈ ਜੀ, ਤੁਸੀਂ ਟੈਂਗੋ ਪਲੱਸ ਆਈ ਰੋਬੋਟ ਕੇਰਾਂ ਇੱਕ ਵਾਰ ਸਪਰੇਅ ਕਰ ਦਿਓ, 100 ਦੇ ਵਿੱਚੋਂ 98% ਇਹ ਤੇਲਾ ਸਾਫ਼ ਕਰ ਦਿੰਦੀ ਹੈ। ਜਿਹੜਾ 1% ਰਹਿ ਗਿਆ, ਮੁੜ ਕੇ ਤੁਸੀਂ ਕੀ ਕਰਨਾ, ਹਰ ਇੱਕ ਸਪਰੇਅ ਦੇ ਵਿੱਚ ਹਫ਼ਤੇ ਜਾਂ ਤੁਸੀਂ 15 ਬਾਅਦ ਕਰਦੇ ਹੋ, ਉਹ 'ਚ ਇਕੱਲੀ ਆਈ ਰੋਬੋਟ 30 ਤੋਂ 40 ਗ੍ਰਾਮ ਕਿੱਲੇ ਪਾਈ ਚਲੋ, ਤੇਲਾ ਬਿਲਕੁਲ ਟਿਕਿਆ ਤੇ ਟਿਕਿਆ ਰਹੂਗਾ, ਸਾਫ਼ ਰਹੂਗਾ। ਪਰ ਤੁਸੀਂ ਇਸ ਤੇ ਨਾ ਕਰਿਆ ਕਰੋ, ਅਸੀਂ ਤੁਹਾਡੇ ਭਲੇ ਵਾਸਤੇ ਬੈਠੇ ਹਾਂ। ਤੁਸੀਂ ਕੀ ਕਰਦੇ ਹੋ, ਜਦੋਂ ਤੇਲਾ ਸਾਫ਼ ਹੁੰਦਾ ਮੁੜ ਕੇ ਤੁਸੀਂ ਹੋਰ ਪਾਸੇ ਭੱਜ ਲੈਂਦੇ ਹੋ, ਜੋ ਮੁੜ ਕੇ ਉੱਥੋਂ ਜਾ ਕੇ ਝੁੱਗਾ ਪੜਵਾ ਕੇ ਆ ਕੇ ਫਿਰ ਉੱਥੇ ਖੜ੍ਹ ਜਾਂਦੇ ਹੋ। ਫਾਇਦਾ ਕਿਸ ਚੀਜ਼ ਦਾ? ਇਸ ਕਰਕੇ ਵਿਸ਼ਵਾਸ ਕਰਕੇ ਚੱਲਿਆ ਕਰੋ, ਅਸੀਂ ਤੁਹਾਡੇ ਵਾਸਤੇ ਕੋਈ ਗਲਤ ਚੀਜ਼ ਨਹੀਂ ਕਰਾਉਂਦੇ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਓ ਤੇ ਵਿਸ਼ਵਾਸ ਬਣਾ ਕੇ ਚੱਲੋ ਤੇ ਟੈਂਗੋ ਤੇ ਆਈ ਰੋਬੋਟ ਸਪਰੇਅ ਕਰਕੇ ਦੁਬਾਰੇ ਸਾਫ਼ ਕਰ ਲਓ।